ਸੂਬੇ ਕੋਲੇ ਜਿੰਨੀ ਫੈਡਰਲ ਸਰਕਾਰ ਪੈਸੇ ਦਿੰਦੀ, ਇਹਦਾ ਹਿਸਾਬ ਕਿਤਾਬ ਫੈਡਰਲ ਸਰਕਾਰ ਕੋਲ ਨਹੀਂ ਹੁੰਦਾ?
ਕੋਈ ਨਹੀਂ ਹੈਗਾ ਜੀ, ਇਸ ਵੇਲੇ ਕੋਈ ਨਹੀਂ। 40 ਸਾਲਾਂ ਬਾਅਦ ਪਹਿਲੀ ਵਾਰ ਇਹ ਹੋਇਆ ਕਿ ਹੈਲਥ ਐਕਟ ਨੂੰ ਜਿਹੜਾ ਉਹਨੂੰ ਖੋਲ੍ਹਿਆ, ਕਿਉਂਕਿ ਅੱਜ ਤਾਈਂ ਕਿਸੇ ਨੇ ਇਸ ਨੂੰ ਇੱਧਰ ਨੂੰ ਤਵੱਜੋ ਨਹੀਂ ਦਿੱਤੀ।
ਅੱਛਾ ਜੀ।
ਪ੍ਰਾਈਵੇਟ ਮੈਂਬਰ ਜਿਹੜਾ ਹਰੇਕ ਨੂੰ ਚਾਂਸ ਮਿਲਦਾ ਕਿ ਉਹ ਇੱਕ ਆਪਣਾ ਬਿੱਲ ਜਿਹੜਾ ਹੈਗਾ ਉਹ ਪੇਸ਼ ਕਰੇ ਤੇ ਉਹਨੂੰ ਅੱਗੇ ਲੈ ਕੇ ਜਾਵੇ। ਫਿਰ ਜਨਰਲੀ ਆਸਕ ਕੀਤਾ ਗਵਰਨਮੈਂਟ ਨੇ ਵੀ ਤੁਸੀਂ ਸਾਨੂੰ ਰਿਪੋਰਟ ਦਿਆ ਕਰੋ, ਹਜੇ ਪਹਿਲੀ ਰਿਪੋਰਟ ਉਹ ਦਿੱਤੀ ਨਹੀਂ।
ਜੀ ਜੀ ਕੈਨੇਡਾ ਦਾ ਹੈਲਥ ਕੇਅਰ ਸਿਸਟਮ ਦੁਨੀਆ ਦੇ ਬਿਹਤਰੀਨ ਹੈਲਥ ਕੇਅਰ ਸਿਸਟਮਸ ਦੇ ਵਿੱਚੋਂ ਮੰਨਿਆ ਜਾਂਦਾ, ਪਰ ਇਹਦੇ ਬਾਵਜੂਦ ਇੱਥੇ ਬਹੁਤ ਸਾਰੀਆਂ ਖਾਮੀਆਂ ਨੇ। ਐਮਰਜੈਂਸੀ ਦੇ ਵਿੱਚ ਬਹੁਤ ਸਾਰਾ ਵੇਟਿੰਗ ਟਾਈਮ ਆ। ਹੈਲਥ ਕੇਅਰ ਪ੍ਰੋਵਿੰਸਸ ਦਾ ਮੁੱਦਾ ਆ। ਮੈਂਬਰ ਪਾਰਲੀਮੈਂਟ Sukh Dhaliwal ਇੱਕ ਪ੍ਰਾਈਵੇਟ ਮੈਂਬਰ ਬਿੱਲ ਪਾਰਲੀਮੈਂਟ ਦੇ ਵਿੱਚ ਲੈ ਕੇ ਆਏ ਨੇ। ਫੈਡਰਲ ਸਰਕਾਰ ਦਾ ਇਹਦੇ ਵਿੱਚ ਕੀ ਰੋਲ ਆ, ਬਿੱਲ ਕੀ ਕਰੂਗਾ, ਅਸੀਂ ਧਾਲੀਵਾਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਧਾਲੀਵਾਲ ਸਾਹਿਬ, ਪਹਿਲਾਂ ਤਾਂ ਇਹ ਦੱਸਿਓ ਕਿ ਇਹ ਬਿੱਲ ਹੈ ਕੀ ਜਿਹੜਾ ਤੁਸੀਂ ਲੈ ਕੇ ਆਏ ਹੋ?
ਜਿਸ ਕਾਰਨ ਤੁਸੀਂ ਜਿਸ ਤਰ੍ਹਾਂ ਪਹਿਲਾਂ ਕਿਹਾ ਹੈਗਾ ਕਿ ਵੀ ਬੜੀ ਵੱਡੀ ਸਮੱਸਿਆ ਹੈਲਥ ਕੇਅਰ ਦੇ ਵਿੱਚ, ਕਿਤੇ ਵੀ ਚਲੇ ਜਾਓ, ਚਾਹੇ ਸਰੀ ਦੇ ਵਿੱਚ ਦੇਖ ਲਓ, ਜਾ ਕੇ ਓਂਟਾਰੀਓ 'ਚ ਦੇਖ ਲਓ, ਕਿਸੇ ਵੀ ਸੂਬੇ ਜਾਂਦੇ ਆ, ਜਿਹੜੇ ਇਸ਼ੂਜ਼ ਲੋਕੀ ਇਸ ਵੇਲੇ ਹੈਲਥ ਕੇਅਰ ਜਿਹੜਾ ਹੈਗਾ one of the top 3 issues ਜਿਹੜਾ ਉਹ ਚੱਲਦਾ।
ਜੀ।
ਸੋ ਹੁਣ ਮੇਨ ਫੋਕਸ ਇਹ ਹੈਗਾ ਕਿ ਅਸੀਂ ਬਿਲੀਅਨਸ ਆਫ ਡਾਲਰ ਜਿਹੜੇ ਇਨਵੈਸਟ ਕਰਦੇ ਹੈਗੇ ਆ, ਫੈਡਰਲ ਡਾਲਰ ਜਿਹੜੇ ਟੈਕਸ ਪੇਅਰ ਦੇ ਹੈਲਥ ਕੇਅਰ ਦੇ ਵਿੱਚ, ਪਰ ਉਹਦੀ ਅਕਾਊਂਟੇਬਿਲਟੀ ਕੋਈ ਨਹੀਂ, ਕੋਈ ਟਰਾਂਸਪੇਰੈਂਸੀ ਨਹੀਂ। ਇਹ ਬਿੱਲ ਜਿਹੜਾ ਹੈਗਾ ਇਹ 40 ਸਾਲਾਂ ਬਾਅਦ ਪਹਿਲੀ ਵਾਰ ਇਹ ਹੋਇਆ ਕਿ ਹੈਲਥ ਐਕਟ ਨੂੰ ਜਿਹੜਾ ਉਹਨੂੰ ਖੋਲ੍ਹਿਆ, ਕਿਉਂਕਿ ਅੱਜ ਤਾਈਂ ਕਿਸੇ ਨੇ ਇਸ ਨੂੰ ਇੱਧਰ ਨੂੰ ਤਵੱਜੋ ਨਹੀਂ ਦਿੱਤੀ।
ਅੱਛਾ ਜੀ।
ਔਰ ਦੂਸਰਾ ਇਹ ਹੈਗਾ ਕਿ ਇਹ ਚੀਜ਼ ਜਿਹੜਾ ਬਿੱਲ ਜੇ ਆਉਂਦਾ ਹੈਗਾ, ਅੱਜ ਪਾਸ ਹੁੰਦਾ ਹੈਗਾ, ਤਾਂ ਸੂਬਿਆਂ ਨੂੰ ਜਿਹੜੇ ਨੇ ਉਹ ਆਪਣੇ ਓਨ ਜਿਹੜੇ ਡੈਰੀਵੇਟਿਵਸ ਉਹ ਸੈੱਟ ਕਰਨੇ, ਬੈਂਚਮਾਰਕ ਸੈੱਟ ਕਰਨੇ ਪਿਆ ਕਰਨਗੇ। ਉਹ ਬੈਂਚਮਾਰਕਸ ਜਿਹੜੇ ਨੇ ਫਿਰ ਉਸ ਤੋਂ ਬਾਅਦ ਰਿਪੋਰਟਸ ਜਿਹੜੀਆਂ ਉਹ ਪੇਸ਼ ਕਰਨਗੇ ਵੀ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਐਵਰੀ ਡਾਲਰ ਜਿਹੜਾ ਉਹਨਾਂ ਨੂੰ ਅਸੀਂ ਇਨਵੈਸਟ ਕਰ ਰਹੇ ਹੈਗੇ ਆ, ਉਹ ਕਿਸ ਤਰੀਕੇ ਨਾਲ ਲੋਕਾਂ ਦੀ ਸਿਹਤ ਲਈ ਬਿਹਤਰ ਬਣਾਉਣ ਲਈ ਜਿਹੜਾ ਵਾ ਉਹ ਕੰਮ ਆਉਂਦਾ।
ਧਾਲੀਵਾਲ ਸਾਹਿਬ, ਹੁਣ ਇਹ ਟਰਾਂਸਪੇਰੈਂਸੀ ਹੈ ਨਹੀਂ, ਹੁਣ ਸੂਬੇ ਕੋਲੇ ਜਿੰਨੀ ਫੈਡਰਲ ਸਰਕਾਰ ਪੈਸੇ ਦਿੰਦੀ, ਇਹਦਾ ਹਿਸਾਬ ਕਿਤਾਬ ਫੈਡਰਲ ਸਰਕਾਰ ਕੋਲ ਨਹੀਂ ਹੁੰਦਾ?
ਕੋਈ ਨਹੀਂ ਹੈਗਾ ਜੀ, ਇਸ ਵੇਲੇ ਕੋਈ ਨਹੀਂ। ਔਰ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ, ਕਿਉਂਕਿ ਮੈਂ ਹੁਣ ਤੁਸੀਂ ਆਮ ਦੇਖੋ, ਤੁਹਾਡੇ ਦਰਸ਼ਕ ਲਾ ਲਓ, ਮੇਰੇ ਵੋਟਰ ਲਾ ਲਓ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਹੈਲਥ ਕੇਅਰ ਆ ਉਹ ਫੈਡਰਲ ਮਸਲਾ ਵਾ ਜਾਂ provincial, even though it's a provincial jurisdiction, ਉਹਨਾਂ ਦੀ ਰਿਸਪੌਂਸਿਬਿਲਿਟੀ ਹੈਗੀ, ਪਰ ਅਸ ਐਜ਼ ਏ ਫੈਡਰਲ ਗਵਰਨਮੈਂਟ ਵੀ ਜਿਹੜਾ ਇੱਕ ਰੋਲ ਅਦਾ ਕਰ ਸਕਦੇ ਆ।
ਜੀ ਜੀ
ਉਹਦੇ ਵਿੱਚ ਜਿਹੜਾ ਸੀਗਾ ਕਿ ਇਹ ਬਿੱਲ ਜਿਹੜਾ ਮੈਂ ਲਿਆਂਦਾ ਕਿ ਜਿਹੜੀ ਇਸ ਵੇਲੇ ਪਾਰਦਰਸ਼ੀ ਨਹੀਂ। ਵੈਸੇ ਜਨਰਲੀ ਆਸਕ ਕੀਤਾ ਗਵਰਨਮੈਂਟ ਨੇ ਵੀ ਤੁਸੀਂ ਸਾਨੂੰ ਰਿਪੋਰਟ ਦਿਆ ਕਰੋ, ਹਜੇ ਪਹਿਲੀ ਰਿਪੋਰਟ ਉਹ ਦਿੱਤੀ ਨਹੀਂ।
ਜੀ ਜੀ
ਮੈਂ ਇਹ ਕਹਿੰਦਾ ਵੀ ਇਹ ਜਿਹੜਾ ਹੈਗਾ ਇਹ ਪੱਕਾ ਹੀ ਜਿਹੜਾ ਕਾਨੂੰਨ ਬਣ ਜੇ ਤਾਂ ਕਿ ਐਵਰੀ ਈਅਰ ਜਿਹੜਾ ਹੈਗਾ ਉਹ ਆਪਣੇ ਬੈਂਚਮਾਰਕ ਸੈੱਟ ਕਰਨ, ਉਹਨੂੰ ਦੇਖਣ ਵੀ ਉਹ ਮੀਟ ਕਰਦੇ ਆ, ਜੇ ਨਹੀਂ ਮੀਟ ਕਰਦੇ ਰਿਸਰਚ ਕਰੂਗੀ ਵੀ ਕਿਸ ਤਰੀਕੇ ਨਾਲ ਬਿਹਤਰ ਜਿਹੜਾ ਹੈਗਾ ਉਹ ਬਣਾ ਸਕਦੇ, ਚਾਹੇ ਉਹ ਇਲੈਕਟਿਵ ਸਰਜਰੀ ਦੀ ਵੇਟ ਟਾਈਮ ਹੋ ਗਿਆ, ਐਮਰਜੈਂਸੀ ਦੇ ਵਿੱਚ ਆ ਰਹੀਆਂ ਦਰਪੇਸ਼ ਸਮੱਸਿਆਵਾਂ ਦੀ ਗੱਲ ਕਰ ਲਓ, ਰਾਈਟ, ਜਾਂ ਜਿਹੜੀ ਹੋਰ ਪ੍ਰਾਇਮਰੀ ਕੇਅਰ ਦੇ ਵਿੱਚ ਜਿਹੜੀਆਂ ਡਿਫਿਕਲਟੀਜ਼ ਆ ਰਹੀਆਂ।
ਜੀ।
ਇਹਦੇ ਵਿੱਚ ਫਿਰ ਜੇ ਮੰਨ ਲਓ ਉਹਨਾਂ ਨੇ ਬੈਂਚਮਾਰਕ ਸੈੱਟ ਕਰ ਲਏ ਜਿਹੜੇ ਕੋਈ ਪਹਿਲਾਂ ਵੀ ਕਰਦੇ, ਅਚੀਵ ਨਹੀਂ ਹੁੰਦੇ, ਉੱਥੇ ਫੈਡਰਲ ਸਰਕਾਰ ਕੋਈ ਮਦਦ ਕਰੂਗੀ ਉਹਨਾਂ ਦੀ ਜਾਂ ਕੁਝ ਖਾਸ ਕਰਨ ਦੀ ਕੋਸ਼ਿਸ਼ ਕਰੂਗੀ ਵੀ ਇਹ ਠੀਕ ਹੋ ਜੇ?
ਸੋ ਦੇਖੋ, ਮੇਨ ਤਾਂ ਇਹ ਹੈਗਾ ਕਿ ਅਸੀਂ ਲੋਕਾਂ ਨੂੰ ਪਾਰਦਰਸ਼ੀ ਦਿਖਾਉਣੀ ਹੈਗੀ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਉਹ ਸੂਬਾ ਹੈਗਾ ਹਰੇਕ, ਉਹ ਆਪਣੇ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਉਹ ਰਿਸਪੌਂਸੀਬਲ ਹੈਗਾ ਕੈਨੇਡੀਅਨ ਲਈ।
ਜੀ ਜੀ ਜੀ
ਉਹ ਉਹਨਾਂ ਨੂੰ ਇਹ ਆ ਵੀ ਰਿਪੋਰਟ ਪੇਸ਼ ਕਰਨੀ ਪਊਗੀ। ਉਹਦੇ ਵਿੱਚੋਂ ਆਪੇ ਹੀ ਜਿਹੜਾ ਹੈਗਾ ਪ੍ਰੈਸ਼ਰ ਬਣੂਗਾ, ਹਰ ਇੱਕ ਸੂਬਾ ਕੋਸ਼ਿਸ਼ ਕਰੂਗਾ ਕਿ ਹੈਲਥ ਕੇਅਰ ਦੇ ਵਿੱਚ ਜਿਹੜੀ ਹੈਗੀ ਉਹਨੂੰ ਬਿਹਤਰੀਨ ਢੰਗ ਦੇ ਨਾਲ ਇਹਨੂੰ ਹੈਂਡਲ ਕਰੀਏ। ਜੇਕਰ ਕੋਈ ਨਹੀਂ ਰਿਪੋਰਟ ਦਿੰਦਾ, ਹਾਂ ਫੇਰ ਹੈਗਾ, ਫਿਰ ਕਿਹਾ ਹੈਗਾ ਵੀ ਜਿਹੜੀ ਫੈਡਰਲ ਗਵਰਨਮੈਂਟ ਹੈਗੀ ਆ, ਉਨੀ ਦੇਰ ਉਹਨਾਂ ਦੇ ਫੰਡ ਜਿਹੜੇ ਆ ਉਹ ਰੋਕ ਕੇ, ਜਦੋਂ ਤਾਈਂ ਉਹ ਰਿਪੋਰਟ ਜਿਹੜੀ ਹੈਗੀ ਆ ਉਹ ਪੇਸ਼ ਨਹੀਂ ਕਰਦੇ।
ਇਹ ਪ੍ਰਾਈਵੇਟ ਮੈਂਬਰ ਬਿੱਲ ਹੁੰਦਾ ਕੀ ਹੈ ਤੇ ਇਹਦਾ ਕਾਨੂੰਨ ਬਣਨ ਤੱਕ ਦਾ ਹੁਣ ਪ੍ਰੋਸੈਸ ਕੀ ਹੈ ਤੇ ਕਿੰਨਾ ਕੁ ਸਮਾਂ ਇਹਦੇ ਚ ਹੁੰਦਾ ਜੀ?
ਦੇਖੋ, ਇਹ ਇੱਕ ਬੜੀ ਲੱਕੀ ਗੱਲ ਹੁੰਦੀ, ਕਿਉਂਕਿ ਮੈਂ ਤੀਜਾ ਮੇਰੇ ਯੂਜੂਅਲੀ ਆਮ ਐਮਪੀ ਦੇਖੋਗੇ, ਇੱਕ ਵੀ ਬਿੱਲ ਉਹਨਾਂ ਦਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਵਾ ਉਹ ਨਹੀਂ ਲੱਗਦਾ ਹੈਗਾ।
ਜੀ ਜੀ ਜੀ।
ਪਹਿਲੇ ਦੋ ਮੇਰੇ ਹੋ ਚੁੱਕੇ ਨੇ।
ਜੀ
ਪਹਿਲਾ ਸੀਗਾ ਜਿਹੜਾ ਕਾਨੂੰਨ ਬਣਿਆ, ਕੈਨੇਡਾ ਹੀ ਇੱਕ ਦੇਸ਼ ਹੈਗਾ ਜਿੱਥੇ ਕਾਨੂੰਨ ਆ, ਸਿੱਖਾਂ ਦਾ ਇਤਿਹਾਸਕ ਮਹੀਨਾ ਹੈਰੀਟੇਜ ਮੰਥ ਅਪ੍ਰੈਲ ਦਾ।
ਜੀ ਸਿੱਖ ਹੈਰੀਟੇਜ ਜੀ,
ਔਰ ਦੂਸਰਾ ਜਦੋਂ ਫੋਰਨ ਇੰਟਰਫੀਰੈਂਸ ਦੀ ਗੱਲ ਆਈ, M112 ਲੈ ਕੇ ਆਂਦਾ ਜਿਹੜਾ ਸੀ ਉਹ ਥਰੂ ਹੋ ਗਿਆ।
ਬਿਲਕੁਲ।
ਹੁਣ ਇਹ ਹੈਗਾ ਪ੍ਰਾਈਵੇਟ ਮੈਂਬਰ ਬਿੱਲ, ਇਹ ਹੈਗਾ ਕਿ ਜਿਹੜੀ ਲਾਟਰੀ ਇੱਕ ਨਿਕਲਦੀ ਹੈ ਐਮਪੀਜ਼ ਦੀ, ਉਹਦੇ ਵਿੱਚ ਨੰਬਰ ਲੱਗ ਜਾਂਦਾ 1 ਤੋਂ ਲੈ ਕੇ 348 ਤੱਕ, ਠੀਕ ਹੈ ਨਾ, ਜਾਂ 343 ਤੱਕ, ਸੌਰੀ।
ਅੱਛਾ ਜੀ। ਅੱਛਾ ਜੀ। ਜੀ ਜੀ।
ਉਹ ਜਿਹੜੇ ਜਿਹਦੇ ਵਿੱਚ ਉਸ ਨੰਬਰ, ਹੁਣ ਮੇਰਾ ਤਕਰੀਬਨ 9ਵਾਂ ਕਿ 10ਵਾਂ ਨੰਬਰ ਜਿਹੜਾ ਹੈਗਾ ਉਹਦੇ ਵਿੱਚ।
ਹੂੰ।
ਸੋ ਇਹਦਾ ਮਤਲਬ ਮੇਰਾ ਜਿਹੜੇ ਪਹਿਲੇ 15 ਨੇ ਉਹਨਾਂ ਦਾ ਬਿੱਲ ਸ਼ੁਰੂ ਹੋ ਗਿਆ, ਉਹਨਾਂ ਨੇ ਆਪੋ ਆਪਣੇ ਬਿੱਲ ਜਿਹੜੇ ਆ ਉਹ ਪੇਸ਼ ਕਰ ਦਿੱਤੇ ਆ। ਸੋ ਪ੍ਰਾਈਵੇਟ ਮੈਂਬਰ ਜਿਹੜਾ ਹਰੇਕ ਨੂੰ ਚਾਂਸ ਮਿਲਦਾ ਕਿ ਉਹ ਇੱਕ ਆਪਣਾ ਬਿੱਲ ਜਿਹੜਾ ਹੈਗਾ ਉਹ ਪੇਸ਼ ਕਰੇ ਤੇ ਉਹਨੂੰ ਅੱਗੇ ਲੈ ਕੇ ਜਾਵੇ।
ਅੱਛਾ ਜੀ।
ਉਹਦੇ ਵਿੱਚ ਹੁਣ ਇਹ ਜਿਹੜਾ ਹੈਗਾ ਇਹ ਮੇਰਾ ਬਿੱਲ ਆ, ਪਰ ਇਹਦੇ ਵਿੱਚ ਬਹੁਤ ਸਾਰੀਆਂ ਮੈਨੂੰ ਅੜਚਣਾਂ ਤਾਂ ਆ ਰਹੀਆਂ ਨੇ, ਕਿਉਂਕਿ ਨੈਚੁਰਲੀ ਹੈ ਜਦੋਂ 40 ਸਾਲ 'ਚ ਕਿਸੇ ਨੇ ਜ਼ਰੂਰਤ ਨਹੀਂ ਕੀਤੀ ਤੇ ਹੁਣ ਇਸ ਚੀਜ਼ ਨੂੰ ਜਿਹੜਾ ਇੱਕ ਮੇਜਰ ਰਿਫਾਰਮ ਹੈਗਾ ਜਿਹੜਾ ਛੇਵਾਂ ਪਿੱਲਰ ਸੈੱਟ ਕਰਨ ਜਾ ਰਹੇ।
ਜੀ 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 ਜੀ। ਹੂੰ ਹੂੰ।
ਪੰਜ ਪਿੱਲਰ ਜਿਹੜੇ ਹੈਲਥ ਕੇਅਰ ਦੇ ਹੈਗੇ, ਛੇਵਾਂ ਪਿੱਲਰ ਜਿਹੜਾ ਹੈਗਾ ਉਹਨੂੰ ਸੈੱਟ ਕਰਨਾ, ਔਰ ਉਹਦੇ ਲਈ ਜਿਹੜੇ ਹੈਗੀ ਪਹਿਲਾਂ ਤਾਂ ਇੰਟਰਨਲੀ ਵੀ ਜਿਹੜਾ ਵਾ ਉਹ ਕਨਵਿੰਸ ਕਰਨਾ ਮਿਨਿਸਟਰ ਨੂੰ, ਉਹਦੇ ਡਿਪਾਰਟਮੈਂਟ ਨੂੰ, ਪ੍ਰਾਈਮ ਮਿਨਿਸਟਰ ਦੇ ਆਫਿਸ ਨੂੰ, ਫਿਰ ਆਪਦੇ ਕੋਲੀਗਸ ਨੂੰ, ਫਿਰ ਆਉਂਦੀਆਂ ਨੇ ਆਪੋਜੀਸ਼ਨ ਪਾਰਟੀ ਤੇ ਹੋਪਫੁਲੀ ਜਿਹੜੀ ਕੰਜ਼ਰਵੇਟਿਵ ਤੇ ਐਨਡੀਪੀ ਇਹਦੀ ਸਪੋਰਟ ਕਰਨਗੇ, ਕਿਉਂਕਿ ਬਲਾਕ ਨੇ ਤਾਂ ਕਰਨੀ ਨਹੀਂ, ਉਹ ਤਾਂ ਕਹਿੰਦੇ ਨਹੀਂ ਤੁਸੀਂ ਸਾਨੂੰ ਸੂਬਿਆਂ ਨੂੰ ਕੁਛ ਨਹੀਂ ਸਾਨੂੰ ਇੰਸਟਰਕਸ਼ਨਾਂ ਦੇ ਸਕਦੇ, ਸੋ ਤਾਂ ਇਹਨੂੰ ਅਪੋਜ਼ ਕਰਨਗੇ ਨੈਚੁਰਲੀ।
ਜੀ ਜੀ। ਹੂੰ।
ਸੋ ਦੋ ਹੀ ਤਿੰਨੇ ਪਾਰਟੀਆਂ ਹੈਗੀਆਂ ਜਿਹੜੀਆਂ ਆਪੋਜੀਸ਼ਨ ਚਾਰੇ ਜਿਹੜੀਆਂ ਲਿਬਰਲ, ਕੰਜ਼ਰਵੇਟਿਵ, ਐਨਡੀਪੀ ਤੇ ਗ੍ਰੀਨ ਜਿਹੜੇ ਇਹਦੀ ਮਦਦ ਕਰ ਸਕਦੇ।
ਜੀ ਜੀ। ਧਾਲੀਵਾਲ ਸਾਹਿਬ, ਆਖਰ ਦੇ ਵਿੱਚ ਸਾਡੇ ਦਰਸ਼ਕਾਂ ਦੇ ਲਈ ਕੋਈ ਮੈਸੇਜ ਜੀ ਇਸ ਮਾਮਲੇ 'ਚ?
ਇਸ ਮਾਮਲੇ 'ਚ ਇਹੀ ਹੈਗਾ, ਮੈਂ ਕਹਿੰਦਾ ਵੀ ਆਪੋ ਆਪਣੇ ਐਮਪੀ ਨੂੰ ਕਹੋ ਜੇ ਤੁਸੀਂ ਕੰਸਰਨਡ ਹੈਗੇ ਹੋ ਹੈਲਥ ਕੇਅਰ ਬਾਰੇ, ਇਹ ਮੌਕਾ ਹੁਣ ਜੇ ਤੁਸੀਂ ਆਪਦੇ ਐਮਪੀਜ਼ ਨੂੰ ਲਿਖੋਗੇ, ਉਹਨਾਂ ਨੂੰ ਈਮੇਲਾਂ ਲਿਖਣ, ਚਿੱਠੀਆਂ ਲਿਖਣ ਵੀ ਇਹ ਬਿੱਲ ਜਿਹੜਾ ਆ ਰਿਹਾ ਨਹੀਂ, ਇਹਨੂੰ ਜਿਹੜਾ ਹੈਗਾ Sukh Dhaliwal ਦਾ ਇਹ ਬਿੱਲ, ਇਹਨੂੰ ਜਿਹੜਾ ਹੈਗਾ ਉਹ ਜ਼ਰੂਰ ਜਿਹੜੀ ਹੈਗੀ ਆ ਉਹਦੀ ਸਪੋਰਟ ਕਰੋ।
ਜੀ।
ਇਹਦਾ ਬਿੱਲ ਦਾ ਨੰਬਰ ਹੈ C239 ਹੈਗਾ, C239।
ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਹਿਬ, ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ ਜੀ।
ਦੋਸਤੋ, Sukh Dhaliwal ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਹੈ। C239 bill ਲੈ ਕੇ ਆ ਰਹੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਬਿੱਲ ਥਰੂ ਹੋਊਗਾ, ਪਾਸ ਹੋਊਗਾ, ਕਾਨੂੰਨ ਬਣੂਗਾ, ਤਾਂ ਕਿ ਜਿਹੜਾ ਸਾਡਾ ਸਿਹਤ ਦਾ ਸਿਸਟਮ ਉਹਦੇ ਵਿੱਚ ਹੋਰ ਸੁਧਾਰ ਹੋ ਸਕੇ। ਹਰਸ਼ ਸਿੱਧੂ ਨਾਲ ਜਿਸ ਕਾਰਨ, ਚੈਨਲ ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।